ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ?
ਨਾਮ ਹਰਮਨਦੀਪ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਤੇ ਤਾਂ ਇੱਧਰ ਭਾਈ ਰੂਪਾ ਜੀ।
ਓਕੇ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9501433579। ਆਰਡਰ ਇੱਕ ਆਪਣੀਆਂ ਬੜਾ ਲਿਆਂਦੀਆਂ ਹੁੰਦੀਆਂ, ਆਪਣੇ ਘਰੇ ਕਿੰਨੀ ਮਰਜ਼ੀ ਤਸੱਲੀ ਕਰ ਲੇ।
ਠੀਕ ਹੈ।
ਫਿਰ ਉਹ ਆਪਣੇ ਗੇਟੋਂ ਬਾਹਰ ਹੋ ਗਈ, ਆਪਣੀ ਕੋਈ ਤਸੱਲੀ ਨਹੀਂ।
ਓਕੇ।
ਕਿਵੇਂ ਆਪਾਂ ਨੂੰ ਕਹਿ ਦਿੰਦੇ, ਆਪਾਂ ਉਵੇਂ ਕਹਿ ਕੇ ਦੇਣੀ ਹੈ।
ਬਸ ਠੀਕ ਹੈ ਬਾਈ। ਬਾਈ ਕਿਹੜਾ ਸੂਆ ਸੂਈ ਹੈ ਇਹ?
ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਹੈ ਵੀਰੇ?
ਤੜਕੇ ਸੂਈ ਹੈ ਜੀ 4 ਵਜੇ।
ਬੱਚਾ ਕੀ ਦੇਤਾ ਜੀ?
ਮਗਰ ਬੱਸੀ ਹੈ ਬਾਈ, ਬੱਸੀ ਬਹੁਤ ਚੰਗੀ ਹੈ।
ਬੱਚੀ ਬੜੀ ਚੰਗੀ ਹੈ।
ਹਾਂ ਬਾਈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ। ਜੇਰ ਪੈ ਗਈ ਹੈ?
ਹਾਂ, ਜੇਰ ਪੈ ਗਈ ਬਈ, ਉਹ ਪਈ ਆ ਬੱਚੇ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ ਬਾਈ, ਠੀਕ ਹੈ ਕਿ ਨਹੀਂ? ਕੱਦ ਚੰਗਾ, ਬਰੀਡ ਚੰਗੀ ਆ। ਚਵਾਈ ਚੁਵਾਈ ਕਿਵੇਂ ਆ ਬਾਈ?
ਚਬਾਈ ਬਹੁਤ ਚੰਗੀ ਹੈ ਬਾਈ, ਕਰਕੇ ਦਿਖਾਵਾਂਗੇ ਧਾਰਾਂ ਮੈਂ ਕੱਦ ਬੈੱਡ ਦਿਖਾ ਦੇ ਬਾਈ।
ਲੈ ਬਾਈ, ਪਹਿਲਾਂ ਕੱਦ ਦਾ ਅੰਦਾਜ਼ਾ ਲਾ ਲਿਓ। ਕਿੰਨਾ ਕੱਦ ਆ ਬਾਈ ਆਪਣਾ?
ਮੇਰਾ ਵੀ 5 ਫੁੱਟ ਆ।
ਠੀਕ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਬਰੀਡ ਇੱਕ ਨੰਬਰ ਆ, ਫੇਸ ਦੀ ਬਿਊਟੀ ਚੰਗੀ ਆ ਤੇ ਥਣ ਦੇਖੋ ਬਾਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ ਲੱਗਿਆ। ਕਿਆ ਬਾਤ ਆ ਬਾਈ। ਲੈ ਗੁਲਾਬੀ ਥਣ ਲੱਗਿਆ ਨਾ, ਵੱਡੀ ਨਾੜ ਚੈੱਕ ਕਰ ਲਓ ਬਾਈ ਦੁੱਧ ਵਾਲੀ, ਇੱਕ ਨੰਬਰ ਆ।
ਨਾੜਾਂ ਨੂੜਾਂ ਬਹੁਤ ਆ ਬਾਈ, ਗੁਲਾਬੀ ਥਣ ਆ, ਨਾੜਾਂ ਨੂੜਾਂ।
ਲੈ ਥਣ ਬਹੁਤ ਚੰਗਾ ਲੱਗਿਆ। ਬਾਕੀ ਪਛਾਂ ਤੋਂ ਲੇਵਾ ਚੈੱਕ ਕਰ ਲਓ, ਲੇਵਾ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ ਬਾਈ, ਇੱਕੋ ਜਿਹਾ, ਕੋਈ ਸਾਈਡ ਨਹੀਂ, ਕੋਈ ਉਹ ਨਹੀਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਬਾਈ?
ਦੁੱਧ ਵੀ ਮਾਲਕਾਂ ਨੇ ਆਪਾਂ ਨੂੰ ਆਖਿਆ ਬਈ 20 ਲੀਟਰ ਚੋਇਆ ਵਾ, 20-22 ਲੀਟਰ।
ਠੀਕ ਆ ਬਾਈ।
ਹੁਣ ਅਗਲੇ ਦੀ ਸੇਵਾ ਯਾਰ ਗਾਹਾਂ ਕਿੰਨਾ ਚੋਊਗਾ।
ਸਹੀ ਗੱਲ ਆ ਬਾਈ।
ਹਾਂ, ਆਪਾਂ ਕਹਿ ਕੇ ਦੇ ਦਈਏ ਕਿ ਉਹਨਾਂ ਆਪਾਂ ਨੂੰ ਕਿਹਾ ਉਵੇਂ ਆਪਾਂ ਦੱਸਤਾ ਸੀ।
ਠੀਕ ਆ ਬਾਈ। ਇਧਰੋਂ ਵੀ ਨਾੜਾਂ ਨੂੜਾਂ ਚੈੱਕ ਕਰ ਲਓ ਬਾਈ। ਲੈ ਐ ਕੱਲੀ ਕੱਲੀ ਨਾੜ ਨਾ ਐ ਖੜੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਟ ਇੱਕ ਨੰਬਰ ਆ, ਪ੍ਰਿੰਟ ਬੜਾ ਚੰਗਾ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਬਾਕੀ ਤੋਰਾ ਚੈੱਕ ਕਰ ਲਓ। ਲੈ ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ।
ਇੱਕ ਮਾੜਾ ਬੱਚੇ ਦਾ ਕਰਦੀ ਆਈ ਕਰਕੇ ਨਾ
ਠੀਕ ਆ ਬਾਈ।
ਉਹਦਾ ਤੇ ਤੇਜ਼ ਜੇ ਤੁਰਨ ਪਈ ਆ। ਕੱਦ ਵਿੱਡ ਬਹੁਤ ਆ ਬਈ।
ਮੁੱਲ ਵੀਰੇ, ਮੁੱਲ ਵੀਰੇ ਫੋਨ ਤੇ ਹੋ ਜਾਇਜ਼ ਹੀ ਹੋਊ।
ਹਾਂ, ਫੋਨ ਤੇ ਬਈ ਮੁੱਲ ਜਾਇਜ਼ ਹੋਊਗਾ ਬਈ, ਕੋਈ ਐ ਨਹੀਂ ਬਈ ਆਪਾਂ ਮੁੱਲ 90 ਕਰ ਲੈਣਾ, 70 75 ਕਰੀ ਜਾਣਾ, ਮੁੱਲ ਜਾਇਜ਼ ਹੋਊ।
ਠੀਕ ਆ। ਜਮਾ ਜਾਇਜ਼ ਮੁੱਲ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਹਾਂ, ਬੈਠ ਦੇ ਹਿਸਾਬ ਨਾਲ ਜਾਇਜ਼ ਹੋਊ ਬਈ।
ਪ੍ਰਿੰਟ ਪ੍ਰੁੰਟ ਹੀ ਬਾਹਲਾ ਚੰਗਾ ਕਰਮ ਆਈ।
ਰੰਗ ਪ੍ਰਿੰਟ ਬਹੁਤ ਚੰਗਾ, ਜਾਤ ਬਰੀਡ ਬਹੁਤ ਆ ਬਈ।
ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ। ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ।
ਹਾਂ ਬਈ, ਸੀਲ ਠੰਡੀ ਬਹੁਤ ਆ।
ਚਵਾਈ ਚੈੱਕ ਕਰੋ ਬਾਈ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ।
ਹਾਂ ਬਈ, ਕੁੱਤੀਆਂ ਪੱਟਦੀ ਆ ਜੀ, ਕੱਚੇ ਥਾਂ ਤੇ ਮਾਰਨੀ ਹੋਵੇ ਬਈ।
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਕਿ ਨਹੀਂ ਬਾਈ?
ਹਾਂ ਬਈ, ਚੋਣ ਚਾਂ ਦੇ ਥੱਲੇ ਤਾਂ ਬਈ ਅਸੀਂ ਮਾੜੀ ਲੈਂਦੀ ਨਹੀਂ, ਉੱਤੋਂ ਮਾੜੀ ਮੋਟੀ ਲਿੱਸੀ ਚੱਲ ਜਾਂਦੀ ਆ।
ਇੱਕ ਨੰਬਰ ਚੋਣ ਆ ਬਾਈ, ਜਿਵੇਂ ਮਰਜ਼ੀ। ਸਹੀ ਆ।
ਸਾਰੇ ਡਾਕਟਰ ਆਪਾਂ ਧਾਰਾਂ ਕਿੰਨੀਆਂ ਕੁ ਮਾਰੀਆਂ।
ਸਹੀ ਗੱਲ ਆ ਬਾਈ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੇ ਥਣ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ।
ਥਣ ਦਿਖਾ।
ਬਾਕੀ ਬਰੀਡ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਕੱਦ ਵੀ ਚੰਗਾ, ਸੂਈ ਸਵਾਈ ਆ, ਬੱਚਾ ਵੀ ਮਗਰ ਵੱਛੀ ਆ। ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ ਬਾਈ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।